ਦਿਓ ਜੀ। ਚਲੋ ਜੀ।
ਲਵੇ ਆ ਜਾ ਹੁਣ, ਐਡੀ ਦੂਰੋਂ ਫਿਰ ਆਵਾਜ਼ ਨਹੀਂ ਆਉਂਦੀ, ਉਰਾਂ ਆ ਜਾ, ਲਵੇ ਆ ਜਾ।
ਓਕੇ, ਤੁਸੀਂ ਕਰੋ। ਆ ਰਹੀ ਹੈ, ਬਿਲਕੁਲ ਓਕੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਪਿੰਡ ਵਾਸੀਆਂ ਨੂੰ। ਅੱਜ ਆਪਾਂ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਵੀਡੀਓ ਪਾਈ ਤੀ ਹੜ੍ਹ ਪੀੜਤਾਂ ਲਈ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰੀ ਤੀ ਤੇ ਪਿੰਡ ਵਾਲਿਆਂ ਨੂੰ ਵੀ, ਤੇ ਵੀ ਭਾਈ ਸਹਿਯੋਗ ਕਰੋ ਜਿਹਦਾ ਵੀ ਜਿੰਨਾ ਵੀ ਹੁੰਦਾ। ਤੇ ਅੱਜ ਅਸੀਂ ਬਾਈ ਸਤਨਾਮ ਦੇ ਘਰ ਆਏ ਹਾਂ। ਸਤਨਾਮ ਜਿਹੜਾ ਮੁੰਡਾ ਯੂਕੇ ਗਿਆ ਇੰਗਲੈਂਡ, ਤੇ ਉਸ ਵੀਰ ਨੇ ਪਿੰਡ ਨੂੰ ਛਿਆਸੀ ਹਜ਼ਾਰ ਰੁਪਏ ਦੀ ਸਹਾਇਤਾ ਕਰੀ ਆ ਹੜ੍ਹ ਪੀੜਤਾਂ ਲਈ, ਜਿਹਦੇ ਵਿੱਚ ਉਹਦੇ ਸਹਿਯੋਗੀ ਸੱਜਣ ਹੋਰ ਵੀ ਨੇ ਉੱਥੇ। ਤੇ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਉਹ ਮੁੰਡਿਆਂ ਦੇ ਨਾਂ, ਇੱਕ ਤਾਂ ਬਾਈ ਸਤਨਾਮ ਹੈ ਆਪਣਾ, ਤੇ ਦੂਜਾ ਗੁਰਜੰਟ ਗਿਆਰਾਂ ਹਜ਼ਾਰ ਅੱਠ ਸੌ ਗਿਆਰਾਂ ਰੁਪਈਆ ਇਹਨੇ ਕਰਿਆ, ਬਲਵੰਤ ਸਿੰਘ ਨੇ, ਬਲਵੰਤ ਸਿੰਘ ਬੱਲੀ ਗਿਆਰਾਂ ਹਜ਼ਾਰ ਅੱਠ ਸੌ ਇਹਨੇ, ਸਤਨਾਮ ਸਿੰਘ ਨੇ ਗਿਆਰਾਂ ਹਜ਼ਾਰ ਅੱਠ ਸੌ, ਤੇ ਵਿੱਕੀ ਬਾਈਆ ਅਠਾਸੀ ਸੌ ਅਠਵੰਜਾ ਰੁਪਈਏ ਇਹਨੇ ਦੇ, ਅਵੇ ਉਨਾਹਠ ਸੌ ਪੰਜ ਰੁਪਈਆ ਇਹਨੇ ਦਿਆ, ਗੁਰਪ੍ਰੀਤ ਸਿੰਘ ਉਨਾਹਠ ਸੌ ਪੰਜ ਰੁਪਈਆ ਇਹਨੇ, ਤੇ ਭਾਵਨਾ, ਇਹ ਭਾਵਨਾ ਹੈ ਨਾ ਜਿਹੜੀ ਇਹ ਗੁੜੀਆ ਹੈ ਉੱਥੇ ਕੋਈ ਲੜਕੀ ਆ, ਅਸੀਂ ਇਹਨਾਂ ਦਾ ਵੀ ਕੁੜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਭੈਣ ਨੇ ਸਾਨੂੰ ਉਨਾਹਠ ਸੌ ਰੁਪਈਆ, ਲਵਪ੍ਰੀਤ ਲਵਪ੍ਰੀਤ ਸਿੰਘ ਉਨਾਹਠ ਸੌ ਰੁਪਈਆ, ਲਵਪ੍ਰੀਤ ਕੌਰ ਇਹ ਵੀ ਗੁੜੀਆ ਉੱਥੇ। ਤੇ ਇਹਨਾਂ ਵੀਰਾਂ ਦਾ ਸਾਡੇ ਪਿੰਡ ਵੱਲੋਂ ਤੇ ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ, ਸਾਡੀ ਐਨ ਆਰ ਆਈ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਐਡੀ ਬੜੀ ਸਹਾਇਤਾ ਕਰੀ। ਇਸ ਤੋਂ ਪਹਿਲਾਂ ਆਪਣੇ ਬਾਬਾ ਜੀ ਦੀ, ਸ਼ਿਆਮ ਸਿੰਬੇ ਦੀ ਪੋਤੀ, ਉਹਨਾਂ ਨੇ ਵੀ ਸਹਾਇਤਾ ਕਰੀ। ਵਿਨੋਦ ਜੀ ਹਾਂਡਾ ਆਪਣੇ ਸੰਗਰੂਰ ਰਹਿੰਦੇ ਨੇ, ਮਾਸਟਰ ਮਾਸਟਰ ਜੀ ਨੇ ਨਾ, ਪ੍ਰਿੰਸੀਪਲ ਸਾਹਿਬ ਨੇ ਉਹ, ਉਹਨਾਂ ਨੇ ਦਸ ਹਜ਼ਾਰ ਰੁਪਈਆ ਉਹਨਾਂ ਨੇ ਭੇਜਿਆ ਹੜ੍ਹ ਪੀੜਤਾਂ ਲਈ।
ਪ੍ਰਿੰਸੀਪਲ।
ਤੇ ਹੋਰ ਮੇਰੇ ਸੱਜਣ ਮਿੱਤਰ ਜਿਵੇਂ ਵੀ ਫੋਨ ਫੋਨ ਆਏ ਵੇ ਨੇ, ਜਿਵੇਂ ਜਿਵੇਂ ਉਹ ਭੇਜਣਗੇ ਤੁਹਾਨੂੰ ਦੱਸਾਂਗੇ। ਤੇ ਆ ਹੁਣ ਸਾਡੀ ਮਾਤਾ ਸਰਪੰਚ ਸਾਹਿਬ ਨੂੰ ਪੈਸੇ ਫੜਾ ਰਹੇ ਨੇ ਇਹ, ਤੇ ਤੇ ਸਰਪੰਚ ਸਾਹਿਬ ਆਪਣੇ ਵੱਲੋਂ ਮਾਤਾ ਦਾ ਸਨਮਾਨ ਕਰਨਗੇ।
ਚਲੋ ਕੋਈ ਗੱਲ ਨਹੀਂ ਹੁੰਦਾ, ਕੋਈ ਗੱਲ ਨਹੀਂ ਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਫਰਜ਼ ਬਣਦਾ ਜੀ।
ਉਹਨਾਂ ਦਾ ਕਰੋ, ਆਪਾਂ ਵੱਧ ਤੋਂ ਵੱਧ ਜਿਨ੍ਹਾਂ ਨੇ
ਹਾਂ, ਉਹਨਾਂ ਦਾ
ਐਂ ਸਾਰਾ ਤਿਲ ਫੁੱਲ ਨਾਲੇ ਹੋਊਗਾ।
ਤੇ ਹੋ ਜਾਣਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ।